ਦੇ ਵਿੱਚ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਆਈਟੀ ਵਿੰਗ ਵੱਲੋਂ ਕਹ ਲਈਏ ਪਾਰਟੀ ਵੱਲੋਂ ਕਹ ਲਈਏ ਇੱਕ ਮੇਰੀ ਪੁਰਾਣੀ ਵੀਡੀਓ ਕੱਢ ਕੇ ਤੇ ਮੈਨੂੰ ਮੇਰੇ ਬਾਰੇ ਲਿਖਿਆ ਕਿ ਦੋ ਗਲਾਸ ਸਟੈਂਡ ਹੈ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਰਾਂ ਕਿ ਉਸ ਵੇਲੇ ਜਦੋਂ ਵਿਧਾਨ ਸਭਾ ਦੇ ਵਿੱਚ ਮੁੱਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੈਨਲ ਦੇ ਲਾਈਵ ਕਰਨ ਲਈ ਸਰਕਾਰ ਵੱਲੋਂ ਨਵਾਂ ਕਾਨੂੰਨ ਬਣਾਉਣ ਦੀ ਗੱਲ ਕੀਤੀ ਗਈ ਸੀ ਜਿਹਦੀ ਮੈਂ ਵਿਰੋਧਤਾ ਕੀਤੀ ਸੀ ਕਿ ਸਰਕਾਰ ਕੋਈ ਕਾਨੂੰਨ ਨਹੀਂ ਬਣਾ ਸਕਦੀ ਔਰ ਮੈਂ ਅੱਜ ਵੀ ਉਸ ਗੱਲ ਤੇ ਖੜਾ ਹਾਂ ਔਰ ਵਿਰੋਧਤਾ ਕਰਦੇ ਹਾਂ ਇੱਕ ਗੱਲ ਦੂਜੀ ਗੱਲ ਜਿਹੜੀ ਅੱਜ ਜਿਹੜੀ ਗੱਲ ਚੱਲ ਰਹੀ ਹੈ ਤੇ ਜਿਹਦੇ ਬਾਰੇ ਮੈਂ ਅੱਜ ਬੋਲਿਆ ਮੈਂ ਨਾਲ ਵੀਡੀਓ ਅਟੈਚ ਕਰੂੰਗਾ ਭਾਵੇਂ ਤਾਂ ਉਹ ਮੌਜੂਦਾ ਸਰਕਾਰ ਦੇ ਮੰਤਰੀ ਬੋਲੇ ਆ ਤਾਂ ਉਹਨਾਂ ਨੇ ਬੜੇ ਜ਼ੋਰ-ਸ਼ੋਰ ਨਾਲ ਕਿਹਾ ਕਿ ਨਾ ਇਹ ਸਰਕਾਰ ਦਾ ਮੁੱਦਾ ਨਾ ਇਹ ਸੌਂਸ ਦਾ ਮੁੱਦਾ ਪਰ ਹਰ ਸਿੱਖ ਨਾਲ ਜੁੜਿਆ ਹੋਇਆ ਔਰ ਘੱਟੋ-ਘੱਟ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਇੱਥੇ ਆਲੀ ਸਾਹਿਬ ਬੈਠੇ ਆ ਉਹ ਜ਼ਰੂਰ ਸਪਸ਼ਟ ਕਰਨ ਉਹਨਾਂ ਨੇ ਸਿਰਫ ਫਿਕਰਮੰਦੀ ਜ਼ਾਹਰ ਕੀਤੀ ਕਿਤੇ ਉਹਨਾਂ ਨੇ ਸਰਕਾਰ ਨੂੰ ਕਾਨੂੰਨ ਬਣਾਉਣ ਲਈ ਜਾਂ ਸਰਕਾਰ ਦੇ ਦਖਲ ਦੀ ਗੱਲ ਉਹਨਾਂ ਨੇ ਵੀ ਨਹੀਂ ਕੀਤੀ ਉਸੇ ਦੇ ਜਵਾਬ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਯਾਗੀ ਸਾਹਿਬ ਜਿਨ੍ਹਾਂ ਦੀ ਵੀਡੀਓ ਨਾਲ ਪਿੱਛੇ ਅਟੈਚ ਕੀਤੀ ਗਈ ਹੈ ਉਹਨਾਂ ਨੇ ਵੀ ਬੋਲਦਿਆਂ ਇਹ ਗੱਲ ਕਹੀ ਕਿ ਦੇਖੋ ਇਹ ਬਹੁਤ ਵੱਡਾ ਮੁੱਦਾ ਹੈ ਵਿਧਿ ਵਿਧਾਨ ਬਣਨਾ ਚਾਹੀਦਾ ਨਾ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕੋਈ ਤੇ ਨਾ ਸਰਕਾਰ ਦੇ ਦਖਲ ਦੀ ਕੋਈ ਮੰਗ ਕੀਤੀ ਇਸ ਕਰਕੇ ਮੈਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬ ਬਣਾਂ ਹੈ ਝੂਠ ਪਰੋਸਣਾ ਲੋਕਾਂ ਨੂੰ ਬੰਦ ਕਰਨ ਡਾਕਟਰ ਚੀਮਾ ਸਾਹਿਬ ਨੇ ਇਸ ਗੱਲ ਨੂੰ ਬਹੁਤ ਵੱਡਾ ਮੁੱਦਾ ਬਣਾਇਆ ਕੋਈ ਕਿਸੇ ਨੇ ਸਰਕਾਰ ਤੋਂ ਮੰਗ ਰੱਖੀ ਹੋਵੇ ਸਰਕਾਰ ਦਾ ਜਿਹੜਾ ਹੈਗਾ ਕੋਈ ਗੱਲ ਕੀਤੀ ਹੋਵੇ ਵਿਧਾਨ ਸਭਾ ਦੇ ਵਿੱਚ ਜ਼ਿਕਰ ਹੋਇਆ ਲੋਕਾਂ ਦੇ ਕੰਨ ਖੜੇ ਹੋਏ ਆ ਕਿਉਂਕਿ ਜਿਹੜੇ ਸਿਧਾਂਤਾਂ ਨੂੰ ਢਾ ਢੇਰੀ ਕਰਨ ਵਾਲੇ ਲੋਕ ਹੈ ਉਹ ਜਦੋਂ ਨੰਗੇ ਹੁੰਦੇ ਆ ਤਾਂ ਫਿਰ ਉਹ ਚੀਕਾਂ ਵੱਜਦੀਆਂ ਇਸ ਕਰਕੇ ਮੈਂ ਸਮਝਦਾ ਹਾਂ ਕਿ ਸਰਕਾਰ ਨੇ ਨਾ ਕੋਈ ਦਖਲ ਦਿੱਤਾ ਨਾ ਸਰਕਾਰ ਤੋਂ ਮੰਗ ਕੀਤੀ ਹੈ ਤੇ ਨਾ ਕੋਈ ਸਰਕਾਰ ਨਾਲ ਰਲਿਆ ਹੋਇਆ ਹੈ ਇਹੀ ਬਾਤ ਦਾ ਬਤੰਗੜ ਬਣਾ ਦੇਣਾ ਕਿ ਈਆਲੀ ਸਾਹਿਬ ਸਰਕਾਰ ਨਾਲ ਰਲੇ ਆ ਸਰਕਾਰ ਦੀ ਤੇ ਈਆਲੀ ਸਾਹਿਬ ਦੀ ਇੱਕ ਗੱਲ ਸਿੱਖਾਂ ਦੀ ਇੱਕ ਮੰਗ ਹੈ ਸਿੱਖ ਚਾਹੁੰਦੇ ਆ ਕਿ ਜਿਹੜੇ ਸਿਧਾਂਤ ਤੁਸੀਂ ਚੱਕਣਾ ਚੂਰ ਕਰਨ ਤੇ ਲੱਗੇ ਹੋ ਢਾ ਢੇਰੀ ਕਰਨ ਤੇ ਲੱਗੇ ਹੋ ਉਹਨਾਂ ਸਿਧਾਂਤਾਂ ਨੂੰ ਕਿਵੇਂ ਬਚਾਇਆ ਜਾ ਸਕੇ ਉਹ ਸਿਰਫ ਸਿੱਖਾਂ ਦੀ ਫਿਕਰਮੰਦੀ ਦੀ ਗੱਲ ਹੋਈ ਹੈ ਕਿਸੇ ਨੇ ਕੋਈ ਦਖਲ ਨਹੀਂ ਦਿੱਤਾ ਤੇ ਨਾ ਕੋਈ ਮੈਂ ਦੋਗਲਾ ਸਟੈਂਡ ਰੱਖਿਆ ਔਰ ਮੈਂ ਵੈਸੇ ਵੀ ਤੁਹਾਨੂੰ ਬੇਨਤੀ ਕਰਦਿਆਂ ਸਾਰਿਆਂ ਨੂੰ ਬੜੀਆਂ ਪੁਰਾਣੀਆਂ ਵੀਡੀਓ ਪਈਆਂ ਜੇ ਦੋਹਰੇ ਸਕੈਂਡਲੀਆਂ ਆਪਾਂ ਕੱਢਾਂਗੇ ਇਸ ਕੰਮ 'ਚ ਨਾ ਪਾਓ ਲੋਕਾਂ ਦਾ ਢਿੱਡ ਨਹੀਂ ਭਰਦਾ ਲੋਕਾਂ ਦਾ ਢਿੱਡ ਕਿਸੇ ਕੰਮ ਕਰਨ ਨਾਲ ਭਰਨਾ ਹੈ ਆਪਾਂ ਨਵੀਂ ਪਾਲਿਸੀ ਕੀ ਕਰ ਸਕਦੇ ਆ ਨਵਾਂ ਕੀ ਕਰ ਸਕਦੇ ਆ ਲੋਕਾਂ ਦੇ ਸਹਿਯੋਗ ਕੀ ਕਿਵੇਂ ਹੋ ਸਕਦੇ ਆ ਉਹਨਾਂ ਗੱਲਾਂ ਤੇ ਆਪਾਂ ਆਈਏ ਉਹਨਾਂ ਗੱਲਾਂ 'ਚ ਨਾ ਪਾਓ ਮਾਨਿਕ ਸਪੀਕਰ ਸਾਹਿਬ ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ ਦੁਨੀਆ 'ਚ ਹਰ ਇੱਕ ਸਿੱਖ ਨਾਲ ਜੁੜਿਆ ਮਸਲਾ ਜੀ ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ ਪਰ ਇਹ ਇੱਕ ਐਦਾਂ ਦਾ ਮੁੱਦਾ ਜਿਸਨ ਹਰ ਇੱਕ ਸਿੱਖ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਜੀ ਅਸੀਂ ਸਪੀਕਰ ਸਾਹਿਬ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਬਸਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਸਭ ਤੋਂ ਸੁਪਰੀਮ ਹੈ ਸਾਡੇ ਸਿੱਖਾਂ ਦੇ ਲਈ ਹਰ ਇੱਕ ਸਿੱਖ ਉੱਥੇ ਆਪਣਾ ਸੀਸ ਝੁਕਾਉਂਦਾ ਹੈ ਮਾਨਯੋਗ ਸਪੀਕਰ ਸਾਹਿਬ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ ਜਿਸ ਤਰੀਕੇ ਦੇ ਨਾਲ ਸਾਡੇ ਜਥੇਦਾਰ ਸਹਿਬਾਨਾਂ ਨੂੰ ਰਾਤੋਂ ਰਾਤ ਹਟਾ ਦਿੱਤਾ ਜਾਂਦਾ ਕਿਸੇ ਨੂੰ ਜਥੇਦਾਰ ਲਾ ਦਿੱਤਾ ਜਾਂਦਾ ਹੈ ਖ਼ਬਰਾਂ ਦੁਨੀਆ ਦੇ ਵਿੱਚ ਹਰ ਇੱਕ ਸਿੱਖ ਚਿੰਤਿਤ ਹੈ ਕਿ ਬਹੁਤ ਸਾਰੀ ਗੱਲਾਂ ਕਿ ਰਾਜਨੀਤਿਕ ਦਬਾਅ ਆਏ ਮੈਂ ਚਾਹੂੰਗਾ ਸਰ ਇਸ ਹਾਊਸ ਦੇ ਵਿੱਚ ਵੀ ਬਹੁਤ ਸਾਰੇ ਇੱਧਰਲੇ ਸਾਥੀ ਵੀ ਇਧਰੋਂ ਵੀ ਸਾਡੇ ਡਾਕਟਰ ਨੇਜਰ ਸਾਹਿਬ ਬੈਠੇ ਆ ਗਿਆਸਪੁਰਾ ਸਾਹਿਬ ਹੈ ਖੁੱਡੀਆਂ ਸਾਹਿਬ ਹੈ ਯਾਲੀ ਸਾਹਿਬ ਬੈਠੇ ਹੈ ਹਾਲਾਂਕਿ ਇੱਕ ਵੱਖਰਾ ਸਾਡਾ ਸਰਕਾਰ ਦਾ ਇਹ ਹਾਊਸ ਦਾ ਨਹੀਂ ਪਰ ਇਹ ਸਿੱਖਾਂ ਦੇ ਨਾਲ ਜੁੜਿਆ ਬਹੁਤ ਬਹੁਤ ਗੰਭੀਰ ਮਸਲਾ ਹੈ ਜੀ ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਥੇਦਾਰਾਂ ਦੀ ਜਿਸ ਤਰੀਕੇ ਨਾਲ ਇਹ ਹੋਇਆ ਇਸ ਹਾਊਸ ਦੇ ਵਿੱਚ ਜਰੂਰ ਕੁਛ ਨਾ ਕੁਛ ਮੇਰਾ ਇਹ ਮੰਨਣਾ ਹੈ ਕਿ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਸਾਰੇ ਪੱਖਾਂ ਆਪਣੇ ਰੱਖਣ ਕਿ ਟੁਕੜ 41 ਸਾਹਿਬ ਦਾ ਰੱਖਣ ਕਿ ਅੱਜ ਮੰਨਿਆ ਜੀ ਅਸੀਂ ਆਮ ਆਦਮੀ ਪਾਰਟੀ ਤੋਂ ਪਰ ਜੋ ਹਾਲ ਕਰਤਾ ਕਾਲੀ ਦਲ ਦਾ ਜੋ ਹਾਲ ਕਰਤਾ ਐਸਜੀਪੀਸੀ ਦਾ ਜੋ ਹਾਲ ਕਰ ਦਿੱਤਾ ਸਾਡੇ ਜੱਥੇਦਾਰਾਂ ਦਾ ਕਿਉਂਕਿ ਸਿਰਫ ਉਹਨੇ ਇੱਕ ਫੈਸਲੇ ਲਏ ਤੇ ਇਸ ਹਾਊਸ ਦੇ ਵਿੱਚ ਸਾਰੇ ਪੂਰੀ ਦੁਨੀਆ ਇਸ ਦੇ ਉੱਤੇ ਵੀ ਜਰੂਰ ਹੋਣਾ ਜੇ ਬੜਾ ਹੀ ਐਜ਼ ਅ ਸਿੱਖ ਅਸੀਂ ਕੀ ਕਰੀਏ ਮਾਝੂਕ ਮੰਤਰੀ ਨੇ ਗੱਲ ਕੀਤੀ ਹੈ ਸ੍ਰੀ ਕਾਲ ਤਖਤ ਸਾਹਿਬ ਜੀ ਦੀ ਸ੍ਰੀ ਕਾਲ ਤਖਤ ਸਾਹਿਬ ਮਹਾਨ ਸਿੱਖ ਪੰਥ ਦੀ ਸ਼ਾਨ ਹੈ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਇਹ ਤਖਤ ਬਣਾਇਆ ਗਿਆ ਤੇ ਦੁਨੀਆ ਦੇ ਵਿੱਚ ਬੈਠਾ ਹਰ ਸਿੱਖਾ ਜਿਹੜਾ ਉਹਦੇ ਲਈ ਜੋ ਵੀ ਸ੍ਰੀ ਕਾਲ ਤਖਤ ਸਾਹਿਬ ਦਾ ਹੁਕਮਾ ਹਰੇਕ ਸਿੱਖ ਪ੍ਰਵਾਨ ਕਰਦਾ ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ ਖਾਸ ਤੌਰ ਤੇ ਤਿੰਨ ਜੱਜ ਸਿੰਘ ਸਹਿਬਾਨ ਜੈਸਰ ਸਹਿਬਾਨ ਜਿਨ੍ਹਾਂ ਨੇ 2 ਦਸੰਬਰ ਨੂੰ ਸ਼੍ਰੀ ਕਲਤਕ ਸਾਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਕੀਤਾ ਸੀਗਾ ਉਹ ਦੇਸ਼ ਸੁਨਾਇਆ ਗਿਆ ਸੀ ਜੇਕਰ ਉਹ ਹੁਕਮਨਾਮਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੰਨ ਲੈਂਦੀ ਤਾਂ ਉਹ ਲੀਡਰਸ਼ਿਪ ਦੀ ਮੁੜ ਸਰਜੀਤੀ ਦੇ ਲਈ ਸੀਗਾ ਲੇਕਿਨ ਉਹ ਨਹੀਂ ਮੰਨਿਆ ਗਿਆ ਇੱਕ ਕਮੇਟੀ ਬਣੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦੇ ਲਈ ਉਸ ਕਮੇਟੀ ਨੂੰ ਪ੍ਰਵਾਨ ਨਹੀਂ ਕੀਤਾ ਗਿਆ ਤਾਂ ਉਸ ਤੋਂ ਬਾਅਦ ਜਸਰ ਸਾਹਿਬ ਨੇ ਦੁਬਾਰਾ ਦੇਸ਼ ਕੀਤਾ ਕਿ ਇਹ ਕਮੇਟੀ ਭਰਤੀ ਸ਼ੁਰੂ ਕਰੇ ਲੇਕਿਨ ਬੜੀ ਦੁੱਖ ਦੀ ਗੱਲ ਆ ਕਿ ਉਹ ਤਿੰਨੇ ਹੀ ਜਸਰ ਸਾਹਿਬਾਨਾਂ ਨੂੰ ਬਦਲ ਦਿੱਤਾ ਗਿਆ ਜਿਸ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਆ ਜਿਹੜੀ ਪਹੁੰਚੀ ਆ ਸੋ ਇਸ ਲਈ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਤਰ੍ਹਾਂ ਦੇ ਵਿਧੀ ਵਿਵਧਾਨ ਬਣਾਏ ਜਾਣ ਸਮੁੱਚੇ ਸਿੱਖ ਪੰਥ ਦੀ ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਸਾਰਿਆਂ ਦੀ ਸਲਾਹ ਦੇ ਨਾਲ ਇਸ ਤਰ੍ਹਾਂ ਦਾ ਵਿਧੀ ਵਿਵਧਾਨ ਬਣਨਾ ਚਾਹੀਦਾ ਤਾਂ ਜੋ ਇੱਕ ਵਿਅਕਤੀ ਦੀ ਇੱਕ ਵਿਅਕਤੀ ਦੀ ਮਰਜ਼ੀ ਦੇ ਨਾਲ ਇਹ ਜਿਹੜੀਆਂ ਸੰਸਥਾਵਾਂ ਦੀ ਹੋਰ ਨੂੰ ਖਤਰਾ ਨਹੀਂ ਹੋਣਾ ਚਾਹੀਦਾ ਸੋ ਇਹ ਇਸ ਗੱਲ ਦੀ ਜੋ ਵੀ ਜਥੇ ਲਾਏ ਗਏ ਨੇ ਇਹਨਾਂ ਦੀ ਅਸੀਂ ਵੀ ਮੈਂ ਇੱਕ ਸ਼ਰੋਮਣੀ ਅਕਾਲੀ ਦਲ ਦਾ ਮੈਂਬਰ ਹੋਣ ਦੇ ਨਾਤੇ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ ਧੰਨਵਾਦ ਜੀ ਜੋ ਤੁਸੀਂ ਮੈਨੂੰ ਜ਼ੀਰੋ ਅਵਰ ਚ ਬੋਲਣ ਦਾ ਮੌਕਾ